ਮੋਹਾਲੀ ਵਿਖੇ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਅਤੇ ਕਿਹਾ ਕਿ ਜੇ ਗੈਂਗਸਟਰਵਾਦ ਖਤਮ ਕਰਨਾ ਹੈ ਤਾਂ ਭਾਰਤ ਸਰਕਾਰ ਲਾਰੈਂਸ ਬਿਸ਼ਨੋਈ ਸਣੇ ਗੈਂਗਸਟਰਾਂ ਨੂੰ ਚੜ੍ਹਾਵੇ ਫਾਂਸੀ ਤੇ, ਅਤੇ ਨਾਲ ਹੀ ਕਰ ਦਿੱਤਾ ਵੱਡਾ ਐਲਾਨ, ਕਿਹਾ ਕਿ ਪਾਕਿਸਤਾਨ ਵਿੱਚ ਬੈਠੇ ਗੈਂਗਸਟਰ ਸ਼ਹਿਜ਼ਾਦ ਭੱਟੀ ਨੂੰ ਮਾਰਨ ਵਾਲੇ ਨੂੰ ਦਸ ਲੱਖ ਰੁਪਏ ਇਨਾਮ ਦਿੱਤਾ ਜਾਊਗਾ।
ਸਭ ਤੋਂ ਪਹਿਲਾਂ ਹੀ ਸਾਰੇ ਮੀਡੀਆ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਧੰਨਵਾਦ ਜਿਹੜਾ ਅੱਜ ਤੁਸੀਂ ਇੱਥੇ ਪਹੁੰਚੇ ਹੋ ਮੇਰੇ ਲਈ ਜੀ। ਬਹੁਤ ਬਹੁਤ ਧੰਨਵਾਦ ਮੀਡੀਆ ਦਾ ਜੀ। ਮੇਰਾ ਨਾਮ ਸਿਮਰਨਜੀਤ ਸਿੰਘ, ਸੋਸ਼ਲ ਵਰਕਰ ਮੋਹਾਲੀ ਤੋਂ ਜੀ। ਤੇ ਅੱਜ ਇੱਕ ਮੁੱਦਾ ਜਿਹੜਾ ਕਿ ਸਾਡੇ ਗੈਂਗਸਟਰ ਨੇ ਪੰਜਾਬ ਨੂੰ ਲੈ ਕੇ, ਤੇ ਗੈਂਗਸਟਰ ਨੇ ਚਾਰ ਜਿਨ੍ਹਾਂ ਨੇ ਸਾਡੇ ਭਾਰਤ ਵਿੱਚ ਤਹਿਲਕਾ ਮਚਾ ਰੱਖਿਆ। ਦੋ ਤਾਂ ਇੱਕ ਸਾਬਰਮਤੀ ਜੇਲ੍ਹ 'ਚ ਬੰਦ ਤੇ ਦੂਜਾ ਤਿਹਾੜ ਜੇਲ੍ਹ 'ਚ ਬੰਦ ਅਨਮੋਲ ਬਿਸ਼ਨੋਈ, ਤੇ ਦੂਜਾ ਜਿਹੜਾ ਅਨਮੋਲ ਬਿਸ਼ਨੋਈ ਹੈ ਤੇ ਸੌਰੀ ਤੇ ਲਾਰੈਂਸ ਬਿਸ਼ਨੋਈ, ਉਹ ਸਾਬਰਮਤੀ ਜੇਲ੍ਹ 'ਚ ਬੰਦ, ਤੇ ਇੱਕ ਅਮਰੀਕਾ 'ਚ ਬੈਠਾ ਤੇ ਇੱਕ ਪਾਕਿਸਤਾਨ 'ਚ ਬੈਠਾ। ਪਹਿਲਾਂ ਇਹਨਾਂ ਦਾ ਆਪਸ ਆਪਸ ਹੀ ਸੀਗਾ, ਇਹਨਾਂ ਦੇ ਆਪਸੀ ਦੋਸਤ ਸੀਗੇ ਤੇ ਕਹਿੰਦੇ ਆਪਸ ਇੱਕ ਗੈਂਗ ਸੀਗੀ। ਅੱਜ ਇਹਨਾਂ ਸਾਰੀਆਂ ਗੈਂਗਾਂ ਅਲੱਗ-ਅਲੱਗ ਹੋ ਗਈਆਂ ਨੇ। ਤੇ ਥੋੜੇ ਦਿਨ ਪਹਿਲਾਂ, ਤਿੰਨ ਤੋਂ ਚਾਰ ਦਿਨ ਪਹਿਲਾਂ ਇੱਕ ਮੁੰਡੇ ਨੂੰ ਜਿਵੇਂ ਕਿ ਚੰਡੀਗੜ੍ਹ ਪੈਰੀ ਨਾਥ ਨੂੰ ਬੁਲਾ ਕੇ, ਉਹਨੂੰ ਘਰੋਂ ਬੁਲਾ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਦਾਂ ਦੀਆਂ ਹੋਰ ਸਾਡੇ ਪੰਜਾਬ 'ਚ ਬਹੁਤ ਸਾਰੀਆਂ ਵਾਰਦਾਤਾਂ ਹੋਈਆਂ ਜਿਹੜੀਆਂ ਕਿ ਲਾਰੈਂਸ ਬਿਸ਼ਨੋਈ ਨੇ ਤੇ ਅਨਮੋਲ ਬਿਸ਼ਨੋਈ ਤੇ ਗੋਲਡੀ ਬਰਾੜ ਤੇ ਕਿ ਸ਼ਹਿਜ਼ਾਦ ਭੱਟੀ ਜਿਹੜਾ ਪਾਕਿਸਤਾਨ ਤੋਂ ਹੈ, ਇਹਨਾਂ ਨੇ ਲੋਕਾਂ ਦੇ ਘਰ ਬਰਬਾਦ ਕਰ ਦਿੱਤੇ, ਮਾਵਾਂ ਦੇ ਪੁੱਤ ਮਾਰ ਦਿੱਤੇ, ਉਹਨਾਂ ਦੇ ਐਨਕਾਊਂਟਰ ਕਰ ਦਿੱਤੇ ਬਿਨਾਂ ਕਸੂਰ ਤੋਂ। ਜਿਹਦਾ ਕਿ ਅੱਜ ਜਿਹੜਾ ਸ਼ਹਿਜ਼ਾਦ ਭੱਟੀ ਹੈ, ਇਹਦਾ ਦਸ ਲੱਖ ਰੁਪਏ ਮੈਂ ਇਨਾਮ ਵੀ ਰੱਖਿਆ ਕਿ ਜਿਹੜਾ ਇਹਨੂੰ ਮਾਰੂਗਾ, ਇੱਕ ਇਹ ਅਪਰਾਧੀ ਹੈ, ਉਹਨੂੰ ਮੈਂ ਦਸ ਲੱਖ ਰੁਪਏ ਇਨਾਮ ਦਊਂਗਾ। ਦਸ ਲੱਖ ਨਹੀਂ, ਉਹ ਤੋਂ ਵੀ ਵੱਧ ਦਵਾਂਗਾ। ਜਿਹੜਾ ਇਹਦੇ ਟੋਟੇ ਟੋਟੇ ਕਰੂਗਾ ਉਹਨਾਂ ਨੂੰ ਮੈਂ ਦਸ ਲੱਖ ਰੁਪਇਆ ਤੋਂ ਵੱਧ ਇਨਾਮ ਦਵਾਂਗਾ। ਤੇ ਜਿਹੜਾ ਅਨਮੋਲ ਬਿਸ਼ਨੋਈ ਅੱਜ ਜਿਹੜਾ ਬੈਠਾ ਤਿਹਾੜ ਜੇਲ੍ਹ 'ਚ, ਅੱਜ ਕਹਿੰਦਾ ਮੈਨੂੰ ਸਿਕਿਉਰਿਟੀ ਪ੍ਰੋਵਾਈਡ ਕਰੋ। ਕਿਸ ਗੱਲ ਦੀ ਸਿਕਿਉਰਿਟੀ? ਉਸ ਟਾਈਮ ਯਾਦ ਨਹੀਂ ਜਿੱਦਾਂ ਬਾਬਾ ਸਿੱਦੀਕੀ ਦਾ ਮਰਡਰ ਕੀਤਾ ਸੀ, ਉਹ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਬਾਈ ਦਾ ਕਤਲ ਕੀਤਾ ਸੀ, ਲਾਰੈਂਸ ਬਿਸ਼ਨੋਈ ਨੇ ਵੀ ਐਵੇਂ ਕੀਤਾ ਸੀ। ਜਿਵੇਂ ਕਿ ਪੂਰੇ ਇਹਨਾਂ ਦਾ ਇੱਕ ਭਾਰਤ 'ਚ ਐਡਾ ਕੁ ਜਾਲ ਵਿਛਾ ਰੱਖਿਆ ਇਹਨਾਂ ਨੇ ਕਿ ਜਣੇ ਖਣੇ ਨੂੰ ਇਹ ਮਾਰ ਦਿੰਦੇ ਨੇ। ਸਾਡੇ ਪੰਜਾਬ 'ਚ ਲੋਕ ਜਿਹੜੇ ਐਨ ਆਰ I ਬਾਹਰ ਬੈਠੇ ਨੇ, ਅੱਜ ਪੰਜਾਬ ਆਉਣ ਤੋਂ ਡਰਦੇ ਨੇ ਕਿ ਪੰਜਾਬ 'ਚ ਸਾਨੂੰ ਕਿਤੇ ਮਾਰ ਨਾ ਦਿੱਤਾ ਜਾਵੇ ਜਾਂ ਸਾਤੋਂ ਫਿਰੌਤੀਆਂ ਨਾ ਮੰਗ ਲੈਣ ਮੰਗੀਆਂ ਜਾਣ। ਤੇ ਇਹ ਅੱਜ ਲੋਕ ਜਿਹੜੇ ਐਨ ਆਰ I ਬੈਠੇ ਇਹਨਾਂ ਤੋਂ ਡਰਦੇ ਸਾਡੇ ਪੰਜਾਬ 'ਚ ਨਹੀਂ ਆਉਂਦੇ, ਨਾ ਕੋਈ ਬਿਜ਼ਨਸ ਕਰਦਾ। ਜਿਹੜੇ ਬਾਹਰ ਬੈਠੇ ਸਾਡੇ ਐਨ ਆਰ I ਭਰਾ, ਉਹ ਅੱਜ ਪੰਜਾਬ 'ਚ ਬਿਜ਼ਨਸ ਕਰਨ ਤੋਂ ਡਰਦੇ ਨੇ। ਜਿਹੜੇ ਇੱਥੇ ਪੰਜਾਬ ਦੇ ਲੋਕ ਬੈਠੇ ਨੇ, ਉਹ ਵਿਚਾਰੇ ਬਾਹਰ ਚਲੇ ਜਾਂਦੇ ਨੇ ਕਿ ਸਾਨੂੰ ਜੇ ਸਾਡਾ ਬਿਜ਼ਨਸ ਚੱਲ ਜੇ, ਸਾਨੂੰ ਫਿਰੌਤੀਆਂ ਆਉਣੀਆਂ ਸ਼ੁਰੂ ਹੋ ਜਾਣੀਆਂ ਜਾਂ ਸਾਡੇ ਨੂੰ ਟਾਰਗੇਟ ਕਰਕੇ ਸਾਨੂੰ ਮਾਰ ਦਿੱਤਾ ਜਾਊਗਾ। ਜਿਵੇਂ ਕਿ ਇਹ ਗੋਲਡੀ ਬਰਾੜ, ਇਹਦਾ ਕੰਮ ਹੈ ਕਿ ਲੋਕਾਂ ਤੋਂ ਫਿਰੌਤੀਆਂ ਮੰਗ ਕੇ ਇਹ ਆਪਦਾ ਘਰ ਦਾ ਗੁਜ਼ਾਰਾ ਚਲਾਉਂਦਾ। ਗੋਲਡੀ ਬਰਾੜ ਜਿਹੜਾ ਅਮਰੀਕਾ 'ਚ ਬੈਠਾ, ਐਵੇਂ ਹੀ ਲਾਰੈਂਸ ਬਿਸ਼ਨੋਈ ਸੇਮ ਸੀਗਾ ਕਿ ਉਹ ਲੋਕਾਂ ਤੋਂ ਪੈਸੇ ਮੰਗਦੇ ਸੀਗੇ ਤੇ ਅਨਮੋਲ ਬਿਸ਼ਨੋਈ ਜਿਹੜਾ ਉਹਨਾਂ ਦੇ ਪੂਰਾ I T cell ਜੋ ਵੀ ਸਾਂਭਦੇ ਸੀਗੇ। ਤੇ ਇਹ ਜਿਹੜਾ ਇੱਕ ਬੈਠਾ ਇਹ ਸ਼ਹਿਜ਼ਾਦ ਭੱਟੀ, ਇਹਦਾ ਕੰਮ ਹੈ ਕਿ ਲੋਕਾਂ ਤੋਂ ਇਹ ਵੀ ਧਮਕੀਆਂ ਧਮਕੀਆਂ ਦਿੰਦਾ। ਤੇ ਜਿਵੇਂ ਕਿ ਜਲੰਧਰ 'ਚ ਪਹਿਲਾਂ ਇੱਕ ਕਾਂਡ ਹੋਇਆ ਸੀ, ਬੰਬ ਬਲਾਸਟ ਕੀਤਾ ਸੀ ਇਹਨੇ ਇੱਕ ਯੂਟਿਊਬਰ ਦੇ ਘਰੇ, ਫਿਰ ਹੁਸ਼ਿਆਰਪੁਰ ਦੀ ਵਾਰਦਾਤ ਕੀਤੀ ਸੀਗੀ। ਇਹ ਬੰਦਿਆਂ ਦਾ ਕੰਮ ਹੈ ਕਿ ਲੋਕਾਂ ਦੇ ਘਰ ਉਜਾੜ ਦਿੰਦੇ ਨੇ, ਇਹ ਮਾਵਾਂ ਦੇ ਪੁੱਤ ਮਾਰ ਦਿੰਦੇ ਨੇ ਬਿਨਾਂ ਕਸੂਰ ਤੋਂ, ਬਿਨਾਂ ਵਜ੍ਹਾ ਤੋਂ। ਤੇ ਅੱਜ ਮੈਂ ਭਾਰਤ ਸਰਕਾਰ ਨੂੰ ਇੱਕ ਮੰਗ ਕਰਦਾ, ਜਿਹੜਾ ਇੱਕ ਗੋਲਡੀ ਬਰਾੜ ਅਮਰੀਕਾ 'ਚ ਬੈਠਾ, ਉਹਨੂੰ ਭਾਰਤ ਵਾਪਸ ਲਿਆਂਦਾ ਜਾਵੇ, ਉਹਨੂੰ ਉੱਥੋਂ ਡਿਪੋਰਟ ਕਰਾਇਆ ਜਾਵੇ, ਆਉਂਦੇ ਨੂੰ ਫਾਂਸੀ ਦੇ ਫੰਦੇ ਤੇ ਲਟਕਾਇਆ ਜਾਵੇ। ਜਿਵੇਂ ਇਹ ਸਾਬਰਮਤੀ ਜੇਲ੍ਹ 'ਚ ਬੈਠਾ ਲਾਰੈਂਸ ਬਿਸ਼ਨੋਈ ਤੇ ਅਨਮੋਲ ਬਿਸ਼ਨੋਈ, ਇਹਨਾਂ ਨੂੰ ਵੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਇੱਕ ਜਿਹੜਾ ਸ਼ਹਿਜ਼ਾਦ ਭੱਟੀ ਹੈ, ਇਹਨੂੰ ਮੈਂ ਮੰਗ ਕਰਦਾ, ਜਿਹੜਾ ਵੀ ਇਹਨੂੰ ਕੋਈ ਮਾਰੂਗਾ ਉਹਨੂੰ ਮੈਂ ਦਸ ਲੱਖ ਰੁਪਇਆ ਇਨਾਮ, ਜਿਹੜਾ ਇਹਦੇ ਕੋਈ ਟੋਟੇ ਟੋਟੇ ਕਰੂੰਗਾ ਉਹਨੂੰ ਮੈਂ ਦਸ ਲੱਖ ਤੋਂ ਵੀ ਵੱਧ ਇਨਾਮ ਦੇਵਾਂਗਾ, ਕਿਉਂਕਿ ਇਹ ਇੱਕ ਅਪਰਾਧੀ ਹੈ। ਇਹਨਾਂ ਨੇ ਲੋਕਾਂ ਦੇ ਘਰ ਉਜਾੜੇ ਨੇ, ਮਾਵਾਂ ਦੇ ਪੁੱਤ ਮਾਰ ਦਿੱਤੇ ਨੇ। ਜਿਵੇਂ ਕਿ ਸਿੱਧੂ ਮੂਸੇਵਾਲੇ ਬਾਈ ਨੇ ਸਾਡੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਸੀਗਾ, ਉਹਦਾ ਕੀ ਕਸੂਰ ਸੀਗਾ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤੇ ਇਹਨਾਂ ਦਾ ਕੰਮ ਹੈ, ਇਹ ਆਪ ਘਰੇ ਬੁਲਾ ਕੇ ਬੰਦੇ ਨੂੰ ਮਾਰ ਦਿੰਦੇ ਨੇ ਕਿ ਆ ਜਾ, ਤੇਰੇ ਨਾਲ ਕੋਈ ਗੱਲਬਾਤ ਕਰਨੀ ਹੈ, ਫੋਨ ਤੇ ਗੱਲ ਨਹੀਂ ਕਰ ਸਕਦੇ, ਤੂੰ ਬਾਹਰ ਆ ਜਾ, ਇਹ ਰਸਤੇ ਆ ਜਾ, ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ, ਉਹਦਾ ਕਾਊਂਟਰ ਕੀਤਾ ਜਾਂਦਾ। ਇੱਕ ਮੈਨੂੰ ਇਹ ਸਮਝ ਨਹੀਂ ਆਉਂਦੀ, ਜੇ ਤਾਂ ਸਾਬਰਮਤੀ ਜੇਲ੍ਹ ਹੈ, ਉੱਥੇ ਇਹਨੂੰ ਫੋਨ ਕਿੱਦਾਂ ਪ੍ਰੋਵਾਈਡ, ਉੱਥੋਂ ਦਾ ਪ੍ਰਸ਼ਾਸਨ ਦੀ ਨਾਕਾਮੀ ਹੈ ਜਿਹੜਾ ਕਿ ਉੱਥੇ ਬੈਠਾ ਇੱਕ ਫੋਨ ਯੂਜ਼ ਕਰਦਾ। ਉੱਥੋਂ ਦੇ ਪ੍ਰਸ਼ਾਸਨ ਤੇ ਮੈਂ ਕਹਿੰਦਾ ਕਾਰਵਾਈ ਹੋਣੀ ਚਾਹੀਦੀ ਹੈ। ਉੱਥੋਂ ਦੇ ਪ੍ਰਸ਼ਾਸਨ ਨੂੰ ਮੈਂ ਭਾਰਤ ਸਰਕਾਰ ਦੇ ਧਿਆਨ 'ਚ ਲਿਆਉਣਾ ਚਾਹੀਦਾ, ਉਹ ਜਿਹੜਾ ਫੋਨ ਤੇ ਗੱਲਾਂ ਕਰਦਾ ਉਹ ਤੇ ਪ੍ਰਸ਼ਾਸਨ ਉੱਥੇ ਤੇ ਕਾਰਵਾਈ ਹੋਣੀ ਜ਼ਰੂਰੀ ਹੈ। ਉੱਥੋਂ ਦਾ ਜਿਹੜਾ ਸੁਪਰਡੈਂਟ ਹੈ ਉਹ ਤੇ ਵੀ ਕਾਰਵਾਈ ਹੋਣੀ ਦੀ ਮੈਂ ਮੰਗ ਕਰਦਾ। ਤੇ ਇਹਨਾਂ ਜਿਹੜੇ ਸਾਰਿਆਂ ਤੇ ਤਿੰਨ ਬੰਦਿਆਂ ਨੂੰ ਤਾਂ ਫਾਂਸੀ ਦੀ ਸਜ਼ਾ ਤੇ ਇੱਕ ਨੂੰ ਇਹਦੇ ਜਿਹੜਾ ਕਾਊਂਟਰ ਕਰੂਗਾ ਇਹਦਾ ਸ਼ਹਿਜ਼ਾਦ ਭੱਟੀ ਦਾ, ਉਹਨੂੰ ਮੈਂ ਦਸ ਲੱਖ ਰੁਪਇਆ ਇਨਾਮ ਦੇਵਾਂਗਾ। ਮੈਂ ਇੰਨਾ ਹੀ ਇਹ ਵੀਡੀਓ 'ਚ ਕਹਿਣਾ ਚਾਹੁੰਦਾ।
ਅਹ ਸਿਮਰਨ ਜੀ, ਤੁਸੀਂ ਕਹਿੰਦੇ ਉਹਨੂੰ ਮਾਰਨ ਵਾਲੇ ਨੂੰ ਮਾਰਦੇ ਤਾਂ ਇਹ ਵੀ ਹੈ, ਤੇ ਤੁਸੀਂ ਉਹਨੂੰ ਕਹਿੰਦੇ ਮਾਰਨ ਵਾਲੇ ਨੂੰ ਦਸ ਲੱਖ ਰੁਪਏ ਇਨਾਮ ਦਊਂਗਾ।
ਬਾਈ ਜੀ ਮੈਂ ਇਹ ਕਹਿ ਰਿਹਾ, ਦੇਖੋ ਇੱਕ ਅਪਰਾਧੀ ਨੇ ਜੀ, ਇਹਨਾਂ ਨੇ ਮਾਵਾਂ ਦੇ ਪੁੱਤ ਮਾਰ ਦਿੱਤੇ ਨੇ, ਕਈ ਘਰ ਉਜਾੜ ਦਿੱਤੇ ਨੇ। ਇਹਨੂੰ ਜਿਹੜਾ ਕੋਈ ਮਾਰੂਗਾ, ਕੋਈ ਤਾਂ ਜੰਮੇਗਾ ਪੰਜਾਬ 'ਚ, ਜਿਵੇਂ ਮਾਰਨ ਵਾਲਾ, ਜਿਵੇਂ ਅੱਜ ਮੈਂ ਬੋਲਣ ਵਾਲਾ ਹਾਂ, ਮੈਂ ਬੋਲਦਾ ਰਹਿੰਦਾ ਗੈਂਗਸਟਰਾਂ ਦੇ ਖਿਲਾਫ 'ਚ, ਐਵੇਂ ਕੋਈ ਜੰਮੇਗਾ, ਕੋਈ ਨਾ ਕੋਈ ਤਾਂ ਹੋਏਗਾ ਸਾਡੇ ਪੰਜਾਬ ਜਿਹੜਾ ਇਹਨਾਂ ਨੂੰ ਕੋਈ ਖਾਤਮਾ ਕਰੇਗਾ। ਪਹਿਲਾਂ ਸ਼ਹਿਜ਼ਾਦ ਭੱਟੀ ਕਹਿੰਦਾ ਸੀ ਤੂੰ ਆ ਜਾ, ਤੇਰੇ 'ਚ ਦਮ ਹੈ। ਮੈਂ ਕਿਹਾ ਸੀ ਮੈਂ ਆਉਂਦਾ, ਦੱਸ ਕਿੱਥੇ ਆਵਾਂ? ਮੈਂ ਕਿਹਾ ਸੀ ਨੇਪਾਲ ਆ ਜਾ, ਬੰਗਲਾਦੇਸ਼ ਆ ਜਾ, ਪਰ ਇਹ ਆਇਆ ਨਹੀਂ ਸੀਗਾ। ਮੈਂ ਕਿਹਾ ਟਿਕਟ ਦਾ ਖਰਚਾ ਤੇਰੀ ਮੈਂ ਭੇਜਦਾ, ਇਹਨੂੰ ਕੋਈ ਮਾਰੇਗਾ ਨਾ ਜੇ, ਮੈਂ ਦਸ ਲੱਖ ਤੋਂ ਵੀ ਵੱਧ ਇਨਾਮ ਦੇਵਾਂਗਾ। ਮੈਂ ਤੁਹਾਨੂੰ ਪਹਿਲਾਂ ਗੱਲ ਕਲੀਅਰ ਕਰ ਚੁੱਕਿਆ, ਜਿਹੜਾ ਵੀ ਇਹਨੂੰ ਕੋਈ ਮਾਰੇਗਾ, ਇਹਦੇ ਟੋਟੇ ਟੋਟੇ ਕਰੇਗਾ, ਤਾਂ ਉਹਨੂੰ ਮੈਂ ਦਸ ਲੱਖ ਛੱਡੋ, ਮੈਂ ਕਰੋੜ ਦੇਣ ਨੂੰ ਵੀ ਤਿਆਰ ਹਾਂ।
ਇਹਨੂੰ ਲੈ ਕੇ ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਹੈ, ਤੁਸੀਂ ਭੜਕਾ ਰਹੇ ਹੋ, ਕਿਉਂਕਿ ਕਾਰਨ ਇਹ ਆ ਕਿ ਤੁਸੀਂ ਕਾਨੂੰਨ ਤੋਂ ਥੋੜ੍ਹੀ ਉੱਪਰ ਹੋ ਗਏ ਤੇ ਕਾਨੂੰਨ ਤੋਂ ਬਾਹਰ ਜਾ ਕੇ ਤੁਸੀਂ ਇਹ ਕਾਰਵਾਈ ਕਰੇ ਕੋ ਮਾਰ ਦੂਗਾ। ਇਹ ਕੋਈ ਇਹ ਕਿੱਥੋਂ ਦਾ ਉਹ ਜੇ ਉਹ ਅਪਰਾਧੀ ਆ ਤਾਂ ਉਹ ਕਾਨੂੰਨ ਦੇ ਅਨੁਸਾਰ ਜਿਹੜੀ ਸਜ਼ਾ ਹੋ ਸਕਦੀ ਆ, ਪਰ ਇਹ ਥੋੜ੍ਹੀ ਆ ਕਿ ਹਰ ਕੋਈ ਕਿਸੇ ਨੂੰ ਮਾਰ ਦੂਗਾ।
ਬਾਈ ਜੀ ਬਾਈ ਜੀ ਦੇਖੋ ਇਹ ਇੱਕ ਅਪਰਾਧੀ ਹੈ। ਦੂਜੀ ਗੱਲ ਇਹ ਵੀ ਹੈ, ਇਹਨੇ ਸਾਡੇ ਪੰਜਾਬ ਦਾ ਮਾਹੌਲ ਕਿਉਂ ਖਰਾਬ ਕੀਤਾ? ਇਹ ਜਣੇ ਕਣੇ ਨੂੰ ਥ੍ਰੈਟ ਕਰਦਾ, ਹਰ ਇੱਕ ਬੰਦੇ ਨੂੰ ਥ੍ਰੈਟ ਕਰਦਾ, ਜਿੱਥੇ ਵੀ ਦੇਖ ਲਓ ਸ਼ਹਿਜ਼ਾਦ ਭੱਟੀ ਥ੍ਰੈਟ ਕਰਦਾ। ਥੋੜਾ ਟਾਈਮ ਪਹਿਲਾਂ ਇੱਕ ਕਿਸੇ ਆਪਣਾ ਸਿੰਗਰ ਨੂੰ ਕਿਸੇ ਨੂੰ ਥ੍ਰੈਟ ਕਰਦਾ ਸੀਗਾ, ਕਿਸ ਗੱਲ ਲਈ, ਉਹਦਾ ਕੀ ਕਸੂਰ ਸੀਗਾ? ਬਿਨਾਂ ਮਤਲਬ ਥ੍ਰੈਟ ਕਰਦਾ। ਮੈਂ ਕੋਈ ਗਲਤ ਥੋੜੀ ਕਹਿ ਰਿਹਾ, ਮੈਂ ਤਾਂ ਸਹੀ ਕਹਿ ਰਿਹਾ ਜੀ।
ਅਪਰਾਧੀ ਨੇ ਇੱਕ ਇਹ ਅਪਰਾਧੀਆਂ ਦਾ ਜਿਹੜੀ ਮੈਂ ਕਹਿੰਦਾ ਕੋਈ ਪਾਕਿਸਤਾਨ ਚੋਂ ਇੱਕ ਭਗੌੜਾ ਹੈ, ਪਾਕਿਸਤਾਨ 'ਚ ਵੀ ਨਹੀਂ ਆਏ।
ਇਹ ਤਾਂ ਫਿਰ ਇਹ ਤਾਂ ਫਿਰ ਤਾਲਿਬਾਨ ਬਣ ਜੂ।
ਖਤਮ ਹੀ ਏਦਾਂ ਹੋਊਗਾ ਜੀ, ਜਿੰਨੇ ਵੀ ਗੈਂਗਸਟਰਾਂ ਨੂੰ ਇੱਕ ਸਜ਼ਾ ਮਿਲਣੀ ਚਾਹੀਦੀ ਹੈ। ਜੇ ਕਾਨੂੰਨ ਦੇਖੋ, ਕਾਨੂੰਨ ਦੀ ਮੈਂ ਕਹਿੰਦਾ ਉਲੰਘਣਾ ਨਹੀਂ ਕਰ ਸਕਦੇ, ਪਰ ਜਿਹੜੇ ਅਪਰਾਧੀ ਨੇ ਇਹਨਾਂ ਨੂੰ ਤਾਂ ਜੜ ਖਤਮ ਕਰਨੀ ਚਾਹੀਦੀ ਹੈ ਇਹਨਾਂ ਦੀ। ਇੱਕ ਜੜ ਖਤਮ ਕਰਾਂਗੇ ਇਹਨਾਂ ਦੀ ਤਾਂ ਹੀ ਸਾਰਿਆਂ ਨੂੰ ਕੰਨ ਹੋਣਗੇ ਕਿ ਵੀ ਸਾਡੇ ਅੱਜ ਜਿਹੜੇ ਗੈਂਗਸਟਰ ਨੂੰ ਪੈਦਾ ਕਰਨਾ ਚਾਹੁੰਦੇ ਸੀਗੇ, ਅੱਜ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ।
ਇਹ ਤਾਂ ਆਲਰੇਡੀ ਜੇਲ੍ਹ 'ਚ ਹੀ ਨੇ ਤੇ ਹੋਰ ਤੁਸੀਂ ਕਹਿੰਦੇ ਪਏ ਇਹਨਾਂ ਨੂੰ ਫਾਂਸੀ, ਉਹ ਤਾਂ ਥਰੂ ਪ੍ਰੋਸੈਸ ਹੀ ਹੋਊਗਾ ਨਾ ਜੋ ਵੀ ਇਹਨਾਂ ਨੂੰ ਸਜ਼ਾ ਹੋਊਗੀ, ਕਿਉਂਕਿ ਹਾਲੇ ਤੱਕ ਜੋ ਜਾਣਕਾਰੀ ਮਿਲੀ ਹੈ, ਅਨ- ਅਹ ਬਿਸ਼ਨੋਈ ਨੇ, ਲਾਰੈਂਸ ਬਿਸ਼ਨੋਈ ਨੇ ਤਾਂ ਅਭੀ ਆਪਣੀ ਬੇਲ ਤੱਕ ਨਹੀਂ ਅਪਲਾਈ ਕੀਤੀ ਤੇ ਤੁਸੀਂ ਕਹਿੰਦੇ ਹੋ ਇਹਨਾਂ ਨੂੰ ਫਾਂਸੀ ਦੇ।
ਬਾਈ ਜੀ ਬਿਲਕੁਲ ਫਾਂਸੀ ਹੋਣੀ ਚਾਹੀਦੀ ਹੈ। ਜੇਲ੍ਹ 'ਚ ਬਿਠਾ ਕੇ ਕਰਨਾ ਵੀ ਕਿ ਇਹਨਾਂ ਦਾ ਅਚਾਰ ਪਾਉਣਾ ਜੇਲ੍ਹ 'ਚ ਬਿਠਾ ਕੇ? ਇਹਨਾਂ ਦਾ ਜੇਲ੍ਹ 'ਚ ਬੈਠੇ ਨੇ ਉੱਥੇ ਰੋਟੀਆਂ ਖਾ ਰਹੇ ਨੇ, ਵਧੀਆ ਕੱਪੜੇ ਪਾਉਂਦੇ ਨੇ, ਇਹਨੂੰ ਜੇਲ੍ਹ ਥੋੜ੍ਹੀ ਤਾਂ ਪੂਰਾ ਮੈਂ ਕਹਿੰਦਾ ਨੋਇਡਾ 'ਚ ਘੁੰਮਦੇ ਇਦਾਂ ਲੱਗਦਾ ਮੈਨੂੰ, ਮੇਰੇ ਹਿਸਾਬ ਨਾਲ ਤਾਂ ਇਹੀ ਲੱਗ ਰਿਹਾ ਕਿ ਨੋਇਡਾ 'ਚ ਘੁੰਮ ਰਹੇ ਨੇ, ਜੇਲ੍ਹ ਥੋੜ੍ਹੀ ਲੱਗ ਰਹੀ ਇਹਨਾਂ ਨੂੰ। ਜੇਲ੍ਹ ਤਾਂ ਸਾਡੇ ਵਰਗੇ ਗਰੀਬ ਬੰਦਿਆਂ ਨੂੰ, ਇਹਨਾਂ ਨੂੰ ਜੇਲ੍ਹ ਥੋੜ੍ਹੀ ਲੱਗਦੀ ਇਹਨਾਂ ਨੂੰ। ਗੱਲ ਇਹ ਕਰੀ ਕਿ ਦੇਖੋ ਉੱਥੇ ਜੇਲ੍ਹ 'ਚ ਬਿਠਾਣਗੇ ਕੋਈ ਫਾਇਦਾ ਨਹੀਂ ਇਹਨਾਂ ਦਾ। ਜਿਹੜੀ ਗੱਲ ਤੁਸੀਂ ਇਹਨਾਂ ਦੀ ਕਰਦੇ ਹੋ, ਲਾਰੈਂਸ ਬਿਸ਼ਨੋਈ ਦੇਖੋ ਇੱਕ ਸਭ ਤੋਂ ਵੱਡਾ ਗੈਂਗਸਟਰ ਇਸ ਟਾਈਮ ਇਹ ਦਾਊਦ ਇਬਰਾਹਿਮ ਬਣ ਰਿਹਾ ਕਿ ਮੈਂ ਉੱਥੇ ਜੇਲ੍ਹ 'ਚ ਬੈਠਾ ਕਿ ਆਪਣਾ ਪੂਰਾ ਸਿੱਕਾ ਚਲਾ ਸਕਾਂ ਭਾਰਤ, ਪਰ ਇਦਾਂ ਦਾ ਕੋਈ ਨਹੀਂ। ਸਾਡਾ ਭਾਰਤ ਦਾ ਕਾਨੂੰਨ ਬਹੁਤ ਵੱਡਾ ਹੈ, ਸਾਡੀ ਸਰਕਾਰਾਂ ਬਹੁਤ ਵੱਡੀਆਂ ਨੇ, ਇਹਨਾਂ ਨੂੰ ਫਾਂਸੀ ਸਜ਼ਾ ਜ਼ਰੂਰ ਮਿਲੂਗੀ। ਮੈਂ ਮੰਗ ਕਰਦਾ ਆਉਣ ਵਾਲੇ ਟਾਈਮ 'ਚ ਮੈਂ ਪਟੀਸ਼ਨ ਦਾਇਰ ਕਰਾਂਗਾ ਸੁਪਰੀਮ ਕੋਰਟ 'ਚ ਕਿ ਇਹਨਾਂ ਨੂੰ ਜਲਦ ਤੋਂ ਜਲਦ ਫਾਂਸੀ ਦੇ ਫੰਦੇ ਤੱਕ ਲਟਕਾਇਆ ਜਾਵੇ। ਗੋਲਡੀ ਬਰਾੜ ਦੀ ਮੰਗ ਕਰਦਾ, ਜਿਹੜਾ ਗੋਲਡੀ ਬਰਾੜ ਹੈ ਅਮਰੀਕਾ 'ਚ ਬੈਠਾ ਲੋਕਾਂ ਤੋਂ ਫਰੌਤੀਆਂ ਮੰਗਦਾ, ਲੋਕਾਂ ਦੇ ਘਰ ਉਜਾੜਤੇ ਬੰਦੇ ਨੇ, ਇਹਨੂੰ ਜਲਦ ਤੋਂ ਜਲਦ ਭਾਰਤ ਡਿਪੋਰਟ ਕੀਤਾ ਜਾਵੇ। ਦੇਖੋ ਸੈਂਟਰ ਸਰਕਾਰ ਨੇ ਬਹੁਤ ਵਧੀਆ ਜਿਹੜੇ ਗੈਂਗਸਟਰ ਸੀ ਉਹਨਾਂ ਨੂੰ ਡਿਪੋਰਟ ਕਰਾਇਆ, ਪਰ ਇਹ ਅੱਜ ਬੰਦੇ ਨੂੰ ਉੱਥੋਂ ਡਿਪੋਰਟ ਕਰਾਇਆ ਜਾਵੇ। ਮੈਂ ਜਲਦ ਪਟੀਸ਼ਨ ਬਹੁਤ ਦਾਇਰ ਕਰਾਂਗਾ ਸੁਪਰੀਮ ਕੋਰਟ 'ਚ ਕਿ ਇਹਨੂੰ ਵੀ ਭਾਰਤ ਲਿਆਂਦਾ ਜਾਵੇ।
ਤੁਹਾਨੂੰ ਤੁਹਾਨੂੰ ਨਹੀਂ ਡਰ ਲੱਗਦਾ?
ਸਿਮਰਨ ਜੀ, ਇਹਨਾਂ ਨੂੰ ਸਜ਼ਾ ਕੌਣ ਦਵਾਊਗਾ? ਕਿਤੇ ਨਾ ਕਿਤੇ ਪੁਲਿਸ ਵੀ ਇਹਨਾਂ ਨਾਲ ਮਿਲੀ ਭੁਗਤ ਵੀ ਸਾਹਮਣੇ ਆਈ। ਜਦੋਂ ਖਰੜ ਦੇ ਵਿੱਚ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਹੋਇਆ ਸੀ, ਬਕਾਇਦਾ ਇਲਜ਼ਾਮ ਵੀ ਪੁਲਿਸ ਤੇ ਲੱਗੇ ਸੀ ਜਿਨ੍ਹਾਂ ਨੇ ਇੰਟਰਵਿਊ ਕਰਵਾਇਆ ਸੀ, ਪਰ ਇਹਨਾਂ ਨੂੰ ਸਜ਼ਾ ਦਵਾਊ ਕੌਣ? ਪੁਲਿਸ ਤਾਂ ਨਾਲ ਮਿਲੀ ਹੋਈ ਹੈ।
ਦੇਖੋ ਪੁਲਿਸ ਦੀ ਗੱਲ ਕਰੀਏ, ਉਹਨਾਂ ਤੇ ਪੁਲਿਸ ਦੇ ਕਾਰਵਾਈ ਹੋ ਚੱਲਦੀ, ਮੇਰੇ ਹਿਸਾਬ ਨਾਲ ਡਿਸਮਿਸ ਆ ਉਹ ਅੱਜ ਕਿਤੇ ਬਾਹਰ, ਮੈਨੂੰ ਨਹੀਂ ਪਤਾ ਕਿੱਥੇ ਹੈ ਇਸ ਟਾਈਮ, ਉਹਨੇ ਕਦੇ ਉਹਨੂੰ ਸਰਚ ਨਹੀਂ ਕੀਤਾ ਮੈਂ। ਜਿਹੜੇ ਪੁਲਿਸ ਅਧਿਕਾਰੀ ਨੇ ਉਹ ਸਸਪੈਂਡ ਨੇ, ਡਿਸਮਿਸ ਨੇ। ਆਉਣ ਵਾਲੇ ਸਮੇਂ 'ਚ ਦੇਖੋ ਉਹਨਾਂ ਦਾ ਵੀ ਬੁਰਾ ਨਤੀਜਾ ਆਏਗਾ ਜ਼ਰੂਰ, ਥੋੜਾ ਟਾਈਮ ਜ਼ਰੂਰ ਲੱਗੇਗਾ ਪ੍ਰਸ਼ਾਸਨ 'ਚ, ਤੇ ਇਹਨਾਂ ਦਾ ਬੁਰਾ ਨਤੀਜਾ ਆਪ ਭੁਗਤਣਗੇ।
ਤੁਹਾਨੂੰ ਕਦੀ ਤੁਹਾਨੂੰ ਨਹੀਂ ਡਰ ਲੱਗਦਾ ਜੀ ਜੇ ਤੁਹਾਨੂੰ ਕੋਈ ਅਟੈਕ, ਤੁਹਾਨੂੰ ਥ੍ਰੈਟ ਕਰਨ ਜਾਂ ਕੁਝ ਕਰਨ?
ਬਈ ਜੀ ਯਾਰ ਆਪਾਂ ਕਿਸ ਗੱਲ ਤੋਂ ਡਰਨਾ? ਸਿਰਫ ਉਹ ਮਾਲਕ ਤੋਂ ਡਰੋ, ਇਹ ਬੰਦਿਆਂ ਤੋਂ ਥੋੜ੍ਹੀ ਡਰਨਾ ਯਾਰ। ਕੱਲੇ ਨਾਲ ਮੈਂ ਹਰੇਕ ਵੀਡੀਓ 'ਚ ਕਹਿੰਦਾ, ਕੱਲੇ ਨਾਲ ਜਿਹੜਾ ਮਰਜ਼ੀ ਗੈਂਗਸਟਰ ਆ ਜਾਵੇ, ਔਨ ਰਿਕਾਰਡ ਵੀਡੀਓ 'ਚ ਮੈਂ ਕਹਿ ਰਿਹਾ ਕਿ ਜਿਹੜਾ ਮਰਜ਼ੀ ਗੈਂਗਸਟਰ, ਚਾਹੇ ਗੋਲਡੀ ਬਰਾੜ ਹੋਵੇ, ਲਾਰੈਂਸ ਮੇਰੇ ਸਾਹਮਣੇ ਆਵੇ, ਲਾਰੈਂਸ ਬਿਸ਼ਨੋਈ, ਅਨਮੋਲ, ਕੋਈ ਵੀ ਆ ਜਾਵੇ, ਮੈਂ ਡਰਦਾ ਨਹੀਂ ਹਾਂ। ਜਿਹੜਾ ਇਹ ਬੈਠਾ ਇੱਕ ਗੈਂਗਸਟਰ ਸ਼ਹਿਜ਼ਾਦ ਭੱਟੀ ਨੇਪਾਲ ਆ ਜਾਵੇ, ਮੈਂ ਕਹਿੰਦਾ ਬਈ ਆਵੇ ਤਾਂ ਸਹੀ, ਮੈਂ ਟਿਕਟ ਭੇਜਾਂਗਾ। ਇਹਦੇ ਉੱਪਰ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਡਰਨ ਦੀ ਲੋੜ ਨਹੀਂ ਇਹਨਾਂ ਤੋਂ। ਮੈਂ ਇਹ ਕਹਿੰਦਾ ਜਿੰਨੇ ਵੀ ਸਾਡੇ ਭਾਰਤ ਵਾਸੀ ਨੇ, ਕਿਸੇ ਵੀ ਗੈਂਗਸਟਰ ਤੋਂ ਡਰਨ ਦੀ ਲੋੜ ਨਹੀਂ। ਪ੍ਰਸ਼ਾਸਨ ਦੇ ਧਿਆਨ 'ਚ ਲਿਆਓ, ਧਿਆਨ 'ਚ ਲਿਆ ਕੇ ਉਹਦੀ ਕਾਰਵਾਈ ਜ਼ਰੂਰ ਹੁੰਦੀ ਹੈ, ਮੰਗ ਕਰੋ ਕਾਰਵਾਈ ਦੀ। ਨਹੀਂ ਪ੍ਰਸ਼ਾਸਨ ਕਾਰਵਾਈ ਕਰਦਾ ਤਾਂ ਮੀਡੀਆ ਰਾਹੀਂ ਪੂਰਾ ਮੈਂ ਕਹਿੰਦਾ ਪ੍ਰਸ਼ਾਸਨ ਦਾ ਵੀ ਜਲੂਸ ਕੱਢੋ।
ਪਹਿਲਗਾਮ ਵਿੱਚ ਹਮਲਾ ਹੋਇਆ ਸੀਗਾ, ਬਕਾਇਦਾ ਉਹਦਾ ਮਿਸ਼ਨ ਸੰਧੂਰ ਵੀ ਉਹਨਾਂ ਨੇ ਕੀਤਾ ਸੀ ਭਾਰਤ ਸਰਕਾਰ ਨੇ। ਉਦੋਂ ਜ਼ਿਆਦਾ ਤਾਂ ਮੈਨੂੰ ਲੱਗਦਾ ਇਹਨਾਂ ਨੇ ਮਰਵਾ ਤੇ ਹੋਣੇ ਸ਼ਹਿਜ਼ਾਦ ਭੱਟੀ ਨੂੰ। ਕਿਤੇ ਨਾ ਕਿਤੇ ਲੱਗਦਾ ਵੀ ਇਹਦੇ ਤੇ ਇਕੱਲੇ ਤੇ ਵੀ ਹਮਲਾ ਕੋਈ ਇੱਦਾਂ ਦੀ ਲਿਆ ਕੇ ਕੋਈ ਇਹੋ ਜਿਹੀ ਕਾਨੂੰਨ ਪਾਸ ਹੋਣਾ ਚਾਹੀਦਾ ਵੀ ਇਹਨੂੰ ਇੱਥੇ ਲਿਆ ਕੇ ਫਾਂਸੀ ਦਿੱਤੀ ਜਾਵੇ।
ਮੈਂ ਕਹਿੰਦਾ ਬਿਲਕੁਲ ਤੁਹਾਡੀ ਗੱਲ ਸੱਚ ਹੈ ਜੀ ਕਿ ਇਹਨੂੰ ਇੰਡੀਆ ਲਿਆ ਕੇ ਕਿਤੇ ਵਧੀਆ ਚੁਰਾਹੇ ਤੇ ਲਿਆ ਕੇ ਇਹਨੂੰ ਲਟਕਾਇਆ ਜਾਵੇ ਤੇ ਕੱਲਾ ਕੱਲਾ ਅੰਗ ਕੱਟਿਆ ਜਾਵੇ, ਫਿਰ ਸਾਰਿਆਂ ਨੂੰ ਪਤਾ ਲੱਗੇ ਕਿ ਆ ਗੈਂਗਸਟਰ ਬਣਦਾ ਨਤੀਜਾ ਹੈ। ਇਹਨੂੰ ਭਾਰਤ ਲਿਆਂਦਾ ਜਾਵੇ, ਭਾਰਤ ਲਿਆ ਕੇ ਇਹਨੂੰ ਕਿਤੇ ਚੁਰਾਹੇ 'ਚ ਵਧੀਆ ਕਿਤੇ ਖੜ ਕੇ, ਮੈਂ ਕਹਿੰਦਾ ਪੂਰੇ ਪਬਲਿਕ ਦੇਖੇ ਇਹਨੂੰ ਕਿ ਇਹਨੂੰ ਕਿਵੇਂ ਗੈਂਗਸਟਰ ਬਣਦਾ, ਕਿਵੇਂ ਲੋਕਾਂ ਦੇ ਮੈਨੇ ਲੋਕਾਂ ਮਾਵਾਂ ਦੇ ਪੁੱਤ ਮਾਰੇ ਮਾਰੇ ਨੇ, ਕਿਵੇਂ ਥ੍ਰੈਟ ਕਰੀਦਾ ਕਿਸੇ ਨੂੰ।